ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਕੀ ਹਾਲ ਜੀ ਸਾਰਿਆਂ ਦਾ? ਆਸ ਹੈ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਜੀ। ਲਓ ਜੀ, ਉੱਠ ਖੜੇ ਹਾਂ ਆਪਾਂ ਟਾਈਮ ਨਾਲ ਹੀ ਅੱਜ ਵੀ। ਅੱਜ ਆਪਾਂ ਦਰਸ਼ਨ ਕਰਾਂਗੇ ਜੀ ਗੁਰਦੁਆਰਾ ਬਾਲਾ ਸਾਹਿਬ, ਜਿੱਥੇ ਕਿ ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਕੌਰ ਜੀ ਤੇ ਗੁਰੂ ਹਰਕ੍ਰਿਸ਼ਨ ਜੀ ਦਾ ਅੰਗੀਠਾ ਸਾਹਿਬ ਆ। ਤੇ ਬਾਕੀ ਜਾਣਕਾਰੀ ਉੱਥੇ ਜਾ ਕੇ ਇਤਿਹਾਸ ਦੀ ਜੋ ਹੋਈ ਤੁਹਾਡੇ ਨਾਲ ਸਾਂਝੀ ਕਰਾਂਗੇ, ਤੇ ਜਿੰਨਾ ਹੋ ਸਕਿਆ ਵੀਡੀਓ ਜਰੀਏ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ। ਤੇ ਬਾਲਾ ਸਾਹਿਬ ਜੀ ਗੁਰਦੁਆਰੇ ਤੋਂ ਦਰਸ਼ਨ ਕਰਕੇ ਫਿਰ ਆਪਾਂ ਦਰਸ਼ਨ ਕਰਾਂਗੇ ਜੀ ਗੁਰਦੁਆਰਾ ਦਮਦਮਾ, ਦਮਦਮਾ ਸਾਹਿਬ ਸੱਚ ਆਪਾਂ ਕੱਲ੍ਹ ਕੀਤੇ ਸੀ, ਸੌਰੀ ਜੀ ਗਲਤੀ ਹੋ ਗਈ। ਤੇ ਫਿਰ ਬਾਲਾ ਸਾਹਿਬ ਜੀ ਗੁਰਦੁਆਰੇ ਤੋਂ ਬਾਅਦ ਦਰਸ਼ਨ ਕਰਾਂਗੇ ਜੀ ਆਪਾਂ ਗੁਰਦੁਆਰਾ ਬੰਦਾ ਸਿੰਘ ਬਹਾਦਰ ਜੀ ਦੇ ਸਥਾਨ ਤੇ ਜਿਹੜਾ ਬਣਿਆ ਆ, ਤੇ ਨਾਲੇ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਨਾਲ ਇਤਿਹਾਸ ਦੀ। ਤੇ ਆ ਜਾਓ ਜੀ, ਭਜਾਉਂਦੇ ਆ ਫਿਰ ਘੋੜਾ ਦਿੱਲੀ ਦੀਆਂ ਸੜਕਾਂ ਤੇ। ਹਲੇ ਗੱਲ ਚੰਗੀ ਤਰ੍ਹਾਂ ਆਉਂਦੀ ਨਹੀਂ, ਸਵੇਰਾ ਸਵੇਰਾ ਆਇਆ ਜੀ। ਚਾਹ ਉਦਾਂ ਪੀ ਲਈ ਆ ਪਰ ਕਰੰਟ ਜਿਹਾ ਬਣਿਆ ਨਹੀਂ। ਮੰਮੀ ਹੱਸਣਾ ਨਹੀਂ, ਪਹਿਲਾਂ ਦੱਸ ਕਰੰਟ ਕਾ ਨਹੀਂ ਬਣਿਆ ਜੀ? ਮੰਮੀ ਚਾਹ ਸਹੀ ਨਹੀਂ ਬਣਾਈ ਲੱਗਦੀ। ਮੈਂ ਦੱਸ ਦੇਣਾ ਸਾਰਿਆਂ ਨੂੰ, ਮੇਰੀ ਮੰਮੀ ਨੂੰ ਚਾਹ ਨਹੀਂ ਆਉਂਦੀ ਬਣਾਉਣੀ, ਮੈਂ ਕਹਿਣਾ। ਠੀਕ ਹੈ ਜੀ, ਹਾਸਾ ਮਜ਼ਾਕ ਕਰ ਲਈਦਾ ਇਦਾਂ ਹੀ ਸਵੇਰੇ ਸਵੇਰੇ। ਤੰਗ ਹੋਏ ਪਏ ਆ ਮੇਰੇ ਘਰ ਦੇ ਮੇਰੇ ਤੋਂ। ਮੈਂ ਚਾਰ ਵਜੇ ਇਹਨਾਂ ਨੂੰ ਠਾਲ ਦਿੰਦਾ, ਪੰਜ ਵਜੇ ਉਹੀ ਟਾਈਮ ਸੌਣ ਦਾ ਹੁੰਦਾ ਦਿੱਲੀ ਵਾ ਸ਼ਹਿਰਾਂ 'ਚ, ਕਿਉਂਕਿ ਰਾਤ ਨੂੰ ਇਹ ਸੌਂਦੇ ਆ ਬਾਰਾਂ ਇੱਕ ਵਜੇ ਤੱਕ। ਤੇ ਆਪਾਂ ਫਿਰ ਉੱਠ ਕੇ ਪੂਰਾ ਖੱਪ ਖਾਨਾ ਪਾਈਦਾ, ਉੱਚੀ ਉੱਚੀ ਬਾਬਿਆਂ ਦੇ ਸ਼ਬਦ ਗਾਈਦੇ ਆ, ਉੱਠੋ ਬਈ ਸਵੇਰਾ ਹੋ ਗਿਆ। ਤੇ ਤੰਗ ਹੋਏ ਪਏ ਆ ਬਾ, ਮੈਂ ਕਿਹਾ ਹੁਣ ਦੋ ਦਿਨ ਹੋ ਰਿਹਾ ਤੁਹਾਨੂੰ ਤੰਗ ਕਰਨਾ ਹੀ ਆ ਆਪਾਂ। ਫਿਰ ਦੋ ਦਿਨਾਂ ਬਾਅਦ ਆਪਾਂ ਇਹਨਾਂ ਨੂੰ ਸਤਿ ਸ਼੍ਰੀ ਅਕਾਲ ਕਹਿ ਕੇ ਪਹੁੰਚਾਂਗੇ ਪੰਜਾਬ। ਆ ਜਾਓ ਪਹਿਲਾਂ ਦਰਸ਼ਨ ਕਰਨ ਚੱਲਦੇ ਆ, ਬਾਕੀ ਗੱਲਾਂ ਬਾਅਦ ਚ ਕਰਾਂਗੇ ਹਨਾ, ਗੱਲਾਂ ਲੰਬੀਆਂ ਹੋ ਜਾਣੀਆਂ। ਠੀਕ ਆ ਅੰਮੀ? ਲਓ ਜੀ ਸੰਗਤ ਜੀ, ਰੂਟ ਆਪਣਾ ਕੱਲ੍ਹ ਵਾਲਾ ਹੀ ਆ ਤੇ ਪਹੁੰਚੇ ਆਪਾਂ ਗੁਰਦੁਆਰਾ ਮੋਤੀ ਬਾਗ ਦੇ ਕੋਲ। ਤੇ ਇਸ ਕਰਕੇ ਹੁਣ ਆਪਾਂ ਲੰਘਣਾ ਨਹੀਂ ਇੱਥੋਂ, ਗੁਰੂ ਚਰਨਾਂ 'ਚ ਹਾਜ਼ਰੀ ਲਵਾ ਕੇ ਤੇ ਚੱਲਾਂਗੇ ਆਪਾਂ ਗੁਰਦੁਆਰਾ ਬਾਲਾ ਸਾਹਿਬ ਵੱਲ ਨੂੰ। ਪਹਿਲਾਂ ਗੁਰੂ ਚਰਨਾਂ 'ਚ ਇੱਥੇ ਹਾਜ਼ਰੀ ਲਵਾਉਂਦੇ ਆ। ਰੋਡ ਹੋਈ ਆ ਜੀ। ਜੇ ਇਸ ਗੁਰੂ ਘਰ ਆਉਣਾ, ਆਪਾਂ ਕੱਲ੍ਹ ਦੱਸਿਆ ਸੀਗਾ ਜੀ, ਮੋਤੀ ਬਾਗ ਆਉਣ ਲਈ ਆਪਣੇ ਧੌਲਾ ਕੂਆਂ ਸਟੇਸ਼ਨ ਮੈਟਰੋ ਲਾਗੇ ਪੈਂਦਾ, ਤੇ ਮੋਤੀ ਬਾਗ ਦਾ ਆਪ ਦਾ ਮੈਟਰੋ ਸਟੇਸ਼ਨ ਵੀ ਬਿਲਕੁਲ ਨਾਲ ਹੀ ਆ ਇਹਦੇ, ਯਾਨੀ ਕਿ ਮਸੀਂ ਅੱਧਾ ਕਿਲੋਮੀਟਰ ਦੀ ਵਿੱਥ ਤੇ ਆ ਗੁਰੂ ਘਰ, ਇਹ ਰੋਡ ਦੇ ਉੱਤੇ ਹੀ ਆ। ਆ ਜਾਓ ਜੀ, ਕਰਦੇ ਆ ਪਹਿਲਾਂ ਦਰਸ਼ਨ।
ਲਓ ਸੰਗਤ ਜੀ, ਗੁਰੂ ਚਰਨਾਂ 'ਚ ਲਵਾ ਲਈ ਆਪਾਂ ਹਾਜ਼ਰੀ ਤੇ ਲੈ ਕੇ ਗੁਰੂ ਤੋਂ ਥਾਪੜਾ। ਹੁਣ ਚੱਲਦੇ ਆ ਆਪਾਂ ਗੁਰਦੁਆਰਾ ਬਾਲਾ ਸਾਹਿਬ। ਤੇ ਰੋਡ ਦੇ ਐਸ ਹੱਥ ਕਰਕੇ ਗੁਰਦੁਆਰਾ ਆਪਣੇ ਦੂਸਰੇ ਹੱਥ ਆ। ਉਹ ਜਿਹੜਾ ਸਾਹਮਣੇ ਤੁਹਾਨੂੰ ਦੀਦਾ ਪੁਲ ਦੇ ਥੱਲੇ ਦੀ ਗੁਰੂ ਘਰ ਉੱਧਰ ਆ। ਤੇ ਆਪਾਂ ਇਹ ਮੌਜ ਆ ਘੋੜੇ ਦੀ, ਘੋੜਾ ਇੱਧਰ ਦੀ ਲਾ ਲਿਆ ਆਪਾਂ ਰੋਡ ਦੇ ਉਧਰ ਦੀ, ਇੱਦਾਂ ਪੁਲ ਉੱਧਰ ਦੀ ਬਣਿਆ, ਉੱਧਰ ਦੀ ਚਾੜ ਕੇ ਤੇ ਇੱਧਰ ਲੈ ਆਂਦਾ ਆਪਾਂ। ਇੱਦਾਂ ਹੀ ਆਪਾਂ ਚਾੜਿਆ ਸੀਗਾ ਪਹਿਲਾਂ ਜਾਣ ਲੱਗੇ। ਇਸ ਕਰਕੇ ਬਹੁਤ ਖੁਸ਼ ਦਿਲ ਹੁੰਦਾ ਘੋੜੇ ਦਾ, ਇੱਦਾਂ ਸਾਰੀ ਪਾਸੇ ਉੜਿਆ ਹੀ ਫਿਰਦਾ ਬਸ। ਆ ਜਾਓ ਜੀ, ਪਹੁੰਚਦੇ ਆਪਾਂ ਹੁਣ ਗੁਰੂ ਘਰ ਬਾਲਾ ਸਾਹਿਬ। ਲਓ ਸੰਗਤ ਜੀ, ਪਹੁੰਚ ਗਏ ਆ ਜੀ ਆਪਾਂ ਗੁਰੂ ਮਹਾਰਾਜ ਦੀ ਮਿਹਰ ਸਦਕਾ ਗੁਰਦੁਆਰਾ ਬਾਲਾ ਸਾਹਿਬ ਦਿੱਲੀ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਸੰਗਤ ਜੀ, ਦਰਬਾਰ ਦੇ ਪਹਿਲਾਂ ਬਾਹਰੋਂ ਦਰਸ਼ਨ ਕਰੋ ਜੀ। ਗੁਰਦੁਆਰਾ ਬਾਲਾ ਸਾਹਿਬ ਦਿੱਲੀ, ਸ਼੍ਰੀ ਹਰਿਕ੍ਰਿਸ਼ਨ ਜੀ ਧਿਆਈਏ, ਡਿੱਠੇ ਸਭ ਦੁੱਖ ਜਾਏ।
ਗੁਰੂ ਸਾਹਿਬ ਜੀ ਕਹਿ ਰਹੇ ਨੇ
ਸੰਗਤ ਜੀ, ਕਰੋ ਜੀ ਦਰਸ਼ਨ ਗੁਰਦੁਆਰਾ ਬਾਲਾ ਸਾਹਿਬ ਦਿੱਲੀ।
ਕਿ ਜੋ ਗਿਆਨ ਇੰਦਰੀਆਂ ਦੇ ਕਰਮ ਇੰਦਰੀਆਂ ਤੋਂ ਉੱਚਾ ਰਹਿੰਦਾ ਹੈ, ਉਸ ਆਤਮ ਅਵਸਥਾ ਵਿੱਚ ਪਹੁੰਚ ਕੇ ਇਹ ਮੰਨਦਾ ਹੈ, ਆਤਮ ਜੀਵਨ ਦੇਣ ਵਾਲੇ ਨਾਮ ਦੀ ਖੁਰਾਕ ਖਾਂਦਾ ਹੈ। ਜਿਸ ਤਰ੍ਹਾਂ ਸਰੀਰ ਨੂੰ ਤਾਂ ਹੀ ਸਰੀਰ ਚੱਲੇਗਾ ਜਦੋਂ ਅਸੀਂ ਕੁਛ ਛਕਾਂਗੇ। ਇਸ ਤਰ੍ਹਾਂ ਆਤਮਾ ਨੂੰ ਬਲਵਾਨ ਕਰਨ ਵਾਸਤੇ ਨਾਮ ਦੀ ਖੁਰਾਕ ਦੇਣੀ ਚਾਹੀਦੀ ਹੈ। ਸਾਨੂੰ ਭੋਜਨ ਛਕਣਾ ਪੈਂਦਾ ਹੈ, ਖੁਰਾਕ ਭੋਜਨ ਦੀ ਲੈਣੀ ਪੈਂਦੀ ਹੈ, ਤਾਂ ਹੀ ਸਰੀਰ ਚੱਲੇਗਾ, ਨਹੀਂ ਤੇ ਸਰੀਰ ਕਮਜ਼ੋਰ ਹੋ ਜਾਏਗਾ। ਤੇ ਜਦੋਂ ਸਰੀਰ ਕਮਜ਼ੋਰ ਹੋ ਜਾਏਗਾ, ਫਿਰ ਅਸੀਂ ਕੋਈ ਮਿਹਨਤ ਵਾਲਾ ਕੰਮ ਨਹੀਂ ਕਰ ਸਕਦੇ, ਨਾ ਅਸੀਂ ਫਿਰ ਪ੍ਰਭੂ ਦੀ ਬੰਦਗੀ ਕਰ ਸਕਦੇ ਹਾਂ, ਨਾ ਪਰਮੇਸ਼ਰ ਦੇ ਗੁਣ ਗਾ ਸਕਦੇ ਹਾਂ। ਇਸ ਨੂੰ।
ਇਹ ਹੈ ਜੀ ਸੰਗਤ ਜੀ ਅੰਗੀਠਾ, ਪਾਵਨ ਅੰਗੀਠਾ ਸਾਹਿਬ ਧੰਨ ਧੰਨ ਮਾਤਾ ਸਾਹਿਬ ਕੌਰ ਜੀ। ਤੇ ਆਜੋ ਕਰਦੇ ਹਾਂ ਜੀ ਦਰਸ਼ਨ ਧੰਨ ਧੰਨ ਮਾਤਾ ਸਾਹਿਬ ਕੌਰ ਸਾਹਿਬ ਜੀ ਦੇ ਅੰਗੀਠਾ ਸਾਹਿਬ ਜੀ ਦੇ। ਸੰਗਤ ਜੀ, ਕਰੋ ਜੀ ਦਰਸ਼ਨ ਅੰਗੀਠਾ ਸਾਹਿਬ ਮਾਤਾ ਸਾਹਿਬ ਕੌਰ ਜੀ। ਇਹ ਅੰਗੀਠਾ ਸਾਹਿਬ ਸੰਗਤ ਜੀ ਮਾਤਾ ਸਾਹਿਬ ਕੌਰ ਜੀ ਦਾ ਜੀ, ਗੁਰਦੁਆਰਾ ਬਾਲਾ ਸਾਹਿਬ ਸੁਸ਼ੋਭਿਤ ਹੈ ਜੀ। ਕਰੋ ਜੀ ਦਰਸ਼ਨ।
ਸੰਗਤ ਜੀ, ਇਹ ਹੈ ਜੀ ਪਾਵਨ ਅੰਗੀਠਾ ਸਾਹਿਬ ਧੰਨ ਧੰਨ ਮਾਤਾ ਸੁੰਦਰ ਕੌਰ ਜੀ। ਬਾਹਰੋਂ ਦਰਸ਼ਨ ਕਰੋ ਤੇ ਆ ਜਾਓ, ਆਪਾਂ ਤੁਹਾਨੂੰ ਅੰਦਰੋਂ ਵੀ ਅੰਗੀਠਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਆ। ਸਤਨਾਮ ਸ਼੍ਰੀ ਵਾਹਿਗੁਰੂ ਜੀ।
ਸਤਨਾਮ ਸ਼੍ਰੀ ਵਾਹਿਗੁਰੂ ਜੀ। ਸੰਗਤ ਜੀ, ਕਰੋ ਜੀ ਦਰਸ਼ਨ ਅੰਗੀਠਾ ਸਾਹਿਬ ਮਾਤਾ ਸੁੰਦਰ ਕੌਰ ਜੀ। ਇਹ ਅੰਗੀਠਾ ਸਾਹਿਬ ਵੀ ਸੰਗਤ ਜੀ ਗੁਰਦੁਆਰਾ ਬਾਲਾ ਸਾਹਿਬ ਵਿਖੇ ਸ਼ੋਭਿਤ ਆ ਤੇ ਸੰਗਤਾਂ ਦਰਸ਼ਨ ਕਰਨ ਵੇਲੇ ਗੁਰਬਾਣੀ ਦਾ ਜਾਪ ਜ਼ਰੂਰ ਕਰਕੇ ਜਾਂਦੀਆਂ ਇੱਥੇ। ਤੇ ਜੇ ਕਿਤੇ ਆਪ ਜੀ ਨੂੰ ਵੀ ਸਮਾਂ ਮਿਲੇ ਤਾਂ ਦਰਸ਼ਨ ਕਰਨ ਜ਼ਰੂਰ ਜਾਓ ਜੀ, ਜਦੋਂ ਕਿਤੇ ਵੀ ਦਿੱਲੀ ਗੇੜਾ ਵੱਜਦਾ ਤੁਹਾਡਾ ਸੰਗਤ ਜੀ। ਵਾਹਿਗੁਰੂ ਜੀ, ਸਤਨਾਮ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੋ ਆਪ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਪਵਿੱਤਰ ਸਥਾਨ ਹੈ ਜੀ ਗੁਰਦੁਆਰਾ ਸ਼੍ਰੀ ਬਾਲਾ ਸਾਹਿਬ। ਇਸ ਪਾਵਨ ਸਥਾਨ ਦਾ ਇਤਿਹਾਸ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ। ਇਹ ਪਾਵਨ ਸਥਾਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਜੀ ਦੀ ਪਵਿੱਤਰ ਯਾਦਗਾਰ ਦੇ ਰੂਪ ਵਿੱਚ ਸੁਸ਼ੋਭਿਤ ਹੈ। ਸੰਗਤ ਜੀ, ਚੇਤ ਸੁਦੀ ਚੌਦਾਂ ਸੰਮਤ ਸਤਾਰਾਂ ਸੌ ਇੱਕੀ ਬਿਕਰਮੀ ਸੋਲਾਂ ਸੌ ਚੌਂਹਠ ਈਸਵੀ ਨੂੰ ਸਤਿਗੁਰੂ ਜੀ ਨੇ ਗੁਰਦੁਆਰਾ ਬੰਗਲਾ ਸਾਹਿਬ ਵਿਖੇ ਸਭ ਵਿਖੇ ਸਭ ਲੋਕਾਈ ਦਾ ਦੁੱਖ ਆਪਣੇ ਉੱਤੇ ਲੈ ਲਿਆ। ਇਸ ਲਈ ਆਪ ਜੀ ਦੀ ਇੱਛਾ ਅਨੁਸਾਰ ਆਪ ਜੀ ਨੂੰ ਸ਼ਹਿਰ ਤੋਂ ਬਾਹਰ ਜਮਨਾ ਦੇ ਕੰਢੇ ਇਸੇ ਸਥਾਨ 'ਤੇ ਗੁਰਦੁਆਰਾ ਬਾਲਾ ਸਾਹਿਬ ਲਿਆਂਦਾ ਗਿਆ। ਖੁੱਲ੍ਹੇ ਮੈਦਾਨ ਵਿੱਚ ਤੰਬੂ ਲਗਾ ਦਿੱਤੇ ਗਏ। ਇਸੇ ਸਥਾਨ 'ਤੇ ਗੁਰੂ ਜੀ ਨੇ ਆਪਣਾ ਅੰਤਿਮ ਸਮਾਂ ਜਾਣ ਕੇ ਸਾਧ ਸੰਗਤ ਨੂੰ ਹੁਕਮ ਕੀਤਾ ਕਿ ਪੰਜ ਪੈਸੇ ਇੱਕ ਨਾਰੀਅਲ ਲੈ ਆਓ। ਤਾਂ ਸੰਗਤਾਂ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਗੁਰਗੱਦੀ ਕਿਸ ਦੇ ਸਪੁਰਦ ਕਰ ਰਹੇ ਹੋ? ਤਾਂ ਗੁਰੂ ਜੀ ਨੇ ਸੰਗਤਾਂ ਨੂੰ ਧੀਰਜ ਦਿੱਤਾ ਤੇ ਬਚਨ ਕੀਤਾ, ਬਾਬਾ ਬਕਾਲੇ। ਇਹ ਭੇਦ ਭਰਿਆ ਬਚਨ ਕਹਿ ਕੇ ਆਪ ਸੱਚਖੰਡ ਜਾ ਬਿਰਾਜੇ। ਇਸ ਸਥਾਨ 'ਤੇ ਆਪ ਜੀ ਦੀ ਦੇਹ ਦਾ ਅੰਤਿਮ ਸੰਸਕਾਰ ਕੀਤਾ ਗਿਆ ਅਤੇ ਫੁੱਲ ਜਾਣੀ ਕਿ ਸੰਗਤ ਜੀ ਭਸਮ ਦਿੱਲੀ ਤੋਂ ਬਾਹਰ ਪਤਾਲਪੁਰੀ ਗੁਰਦੁਆਰਾ ਕੀਰਤਪੁਰ ਸਾਹਿਬ ਵਿਖੇ ਲਿਜਾਏ ਗਏ। ਇਸੇ ਸਥਾਨ 'ਤੇ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਹਿਲ ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ ਦੇ ਅੰਗੀਠੇ ਵੀ ਹਨ, ਜੋ ਸੰਗਤ ਜੀ ਆਪ ਪਹਿਲਾਂ ਦਰਸ਼ਨ ਕਰਕੇ ਹਟੇ ਹੋ। ਆਹ ਅੰਗੀਠਾ ਸਾਹਿਬ ਹੈ ਸੰਗਤ ਜੀ ਮਾਤਾ ਸਾਹਿਬ ਕੌਰ ਜੀ ਦਾ। ਇਸ ਦੇ ਦਰਸ਼ਨ ਤੁਸੀਂ ਪਹਿਲਾਂ ਵੀ ਕਰਕੇ ਕਰ ਚੁੱਕੇ ਹੋ, ਪਹਿਲਾਂ ਜਿਹੜੀ ਵੀਡੀਓ ਦੇਖੀ ਤੁਸੀਂ ਸੰਗਤ ਜੀ।
ਤੇ ਬਾਕੀ ਵੀ ਇਤਿਹਾਸ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ ਸੰਗਤ ਜੀ। ਤੇ ਇਹ ਅੰਗੀਠਾ ਸਾਹਿਬ ਹੈ ਸੰਗਤ ਜੀ ਮਾਤਾ ਸੁੰਦਰ ਕੌਰ ਜੀ ਦਾ। ਤੇ ਬਾਕੀ ਵੀ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਇੱਕ ਬਹੁਤ ਜਾਣਕਾਰੀ ਅਹਿਮ ਆ ਜਿਹੜੀ ਕਿ ਬਹੁਤ ਘੱਟ ਸੰਗਤ ਨੂੰ ਪਤਾ ਹੈ ਸੰਗਤ ਜੀ, ਉਹ ਕਰਦੇ ਆ ਤੁਹਾਡੇ ਨਾਲ ਸਾਂਝੀ ਹੁਣ। ਸੰਗਤ ਜੀ, ਉਹ ਜਾਣਕਾਰੀ ਆ ਜੀ ਇੱਦਾਂ ਜੀ, ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਜੀ ਦੀਆਂ ਜਨਮ ਦੀਆਂ ਤਰੀਕਾਂ ਤੇ ਜੋਤੀ ਜੋਤ ਸਮੇਂ ਦੀਆਂ ਤਰੀਕਾਂ ਬਹੁਤ ਘੱਟ ਸੰਗਤ ਨੂੰ ਪਤਾ ਜੀ, ਉਹ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜੀ। ਮਾਤਾ ਸਾਹਿਬ ਕੌਰ ਜੀ ਦਾ ਜਨਮ ਅਠਾਰਾਂ ਕੱਤਕ ਸੰਮਤ ਸਤਾਰਾਂ ਸੌ ਅਠੱਤੀ ਅਰਥਾਤ ਸੋਲਾਂ ਸੌ ਇਕਿਆਸੀ ਈਸਵੀ ਰਾਮਦਾਸ ਜੀ ਦੇ ਘਰ ਮਾਤਾ ਜਸ ਦੇਵੀ ਜੀ ਦੀ ਕੁੱਖੋਂ ਰੋਹਤਾਸ ਜ਼ਿਲ੍ਹਾ ਜਿਹਲਮ, ਜੋ ਕਿ ਹੁਣ ਪਾਕਿਸਤਾਨ ਵਿੱਚ ਹੈ ਸੰਗਤ ਜੀ, ਵਿਖੇ ਹੋਇਆ ਸੀ। ਤੇ ਮਾਤਾ ਸਾਹਿਬ ਕੌਰ ਜੀ ਦਾ ਜਿਹੜਾ ਜੋਤੀ ਜੋਤ ਸਮਾਂ ਸੀ ਜੀ, ਉਹ ਸੀਗਾ ਜੀ ਨਵੰਬਰ ਸਤਾਰਾਂ ਸੌ ਛਿਆਲੀ ਈਸਵੀ ਵਿੱਚ ਮਾਤਾ ਸਾਹਿਬ ਕੌਰ ਜੀ ਨੇ ਆਪਣਾ ਅੰਤ ਸਮਾਂ ਨੇੜੇ ਆਇਆ ਵੇਖ ਕੇ ਮਾਤਾ ਸੁੰਦਰ ਕੌਰ ਜੀ ਨੂੰ ਇਸ ਬਾਰੇ ਦੱਸਿਆ। ਉਹਨਾਂ ਨੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨ ਪਿੱਛੋਂ ਨਿਤਨੇਮ ਕੀਤਾ ਅਤੇ ਗੁਰੂ ਜੀ ਦੇ ਸ਼ਾਸਤਰਾਂ ਨੂੰ ਨਮਸਕਾਰ ਕਰਨ ਤੋਂ ਕੁਝ ਦੇਰ ਬਾਅਦ ਮਾਤਾ ਜੀ ਨੇ ਸਰੀਰ ਤਿਆਗ ਦਿੱਤਾ। ਮਾਤਾ ਜੀ ਦਾ ਅੰਤਿਮ ਸੰਸਕਾਰ ਉਹਨਾਂ ਦੀ ਇੱਛਾ ਮੁਤਾਬਿਕ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਅੰਗੀਠੇ ਨੇੜੇ ਜਮਨਾ ਨਦੀ ਕਿਨਾਰੇ ਕੀਤਾ ਗਿਆ, ਜਿੱਥੇ ਅੱਜ ਕੱਲ੍ਹ ਖਾਲਸੇ ਦੀ ਮਾਤਾ ਮਾਤਾ ਸਾਹਿਬ ਕੌਰ ਜੀ ਦਾ ਪਾਵਨ ਅੰਗੀਠਾ ਸਾਹਿਬ ਸੁਸ਼ੋਭਿਤ ਹੈ। ਸੰਗਤ ਜੀ, ਮਾਤਾ ਸੁੰਦਰ ਕੌਰ ਜੀ ਲਾਹੌਰ ਦੇ ਨਿਵਾਸੀ ਸ਼੍ਰੀ ਰਾਮ ਸ਼ਰਨ ਦੀ ਲੜਕੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੀ ਦੂਜੀ ਧਰਮ ਪਤਨੀ ਸੀ। ਉਹਨਾਂ ਦਾ ਵਿਆਹ ਚਾਰ ਅਪ੍ਰੈਲ ਸੋਲਾਂ ਸੌ ਚੁਰਾਸੀ ਨੂੰ ਅਨੰਦਪੁਰ ਸਾਹਿਬ ਵਿਖੇ ਹੋਇਆ। ਉਹਨਾਂ ਦੇ ਘਰ ਪਾਉਂਟਾ ਸਾਹਿਬ ਵਿਖੇ ਛੱਬੀ ਜਨਵਰੀ ਸੋਲਾਂ ਸੌ ਸਤਾਸੀ ਨੂੰ ਸਾਹਿਬ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ ਜਨਮ ਹੋਇਆ, ਜੋ ਕਿ ਚਾਰੇ ਸਾਹਿਬਜ਼ਾਦਿਆਂ ਵਿੱਚੋਂ ਵੱਡੇ ਸਨ। ਅਨੰਦਪੁਰ ਸਾਹਿਬ ਦੇ ਵਿਛੋੜੇ ਮਗਰੋਂ ਛੇ ਦਸੰਬਰ ਸਤਾਰਾਂ ਸੌ ਪੰਜ ਭਾਈ ਮਨੀ ਸਿੰਘ ਜੀ ਮਾਤਾ ਸੁੰਦਰ ਕੌਰ ਜੀ ਦੀ ਹਿਫਾਜ਼ਤ ਕਰਦੇ ਹੋਏ ਦਿੱਲੀ ਲੈ ਗਏ। ਸੰਨ ਸਤਾਰਾਂ ਸੌ ਛੇ ਵਿੱਚ ਮਾਤਾ ਸੁੰਦਰ ਕੌਰ ਜੀ ਸ਼੍ਰੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਤਖਤ ਸ਼੍ਰੀ ਦਮਦਮਾ ਸਾਹਿਬ ਵਿਖੇ ਮਿਲੇ, ਜਿੱਥੇ ਉਹਨਾਂ ਨੂੰ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਬਾਰੇ ਪਤਾ ਲੱਗਾ। ਮਾਤਾ ਜੀ ਫਿਰ ਦਿੱਲੀ ਆ ਗਏ, ਜਦੋਂ ਗੁਰੂ ਗੋਬਿੰਦ ਸਿੰਘ ਜੀ ਦੱਖਣ ਵੱਲ ਰਵਾਨਾ ਹੋ ਗਏ। ਦੱਖਣ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਣ ਮਗਰੋਂ ਉਹਨਾਂ ਨੇ ਸਿੱਖਾਂ ਦੀ ਅਗਵਾਈ ਕੀਤੀ। ਉਹਨਾਂ ਨੇ ਭਾਈ ਮਨੀ ਸਿੰਘ ਜੀ ਨੂੰ ਅੰਮ੍ਰਿਤਸਰ ਦੇ ਪਵਿੱਤਰ ਸਥਾਨਾਂ ਦੀ ਦੇਖਭਾਲ ਕਰਨ ਨੂੰ ਕਿਹਾ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹੱਥ ਲਿਖਤਾਂ ਇਕੱਠੀਆਂ ਕਰਨ ਨੂੰ ਕਿਹਾ। ਉਹਨਾਂ ਨੇ ਆਪਣੀ ਅਗਵਾਈ ਵਿੱਚ ਹੁਕਮਨਾਮੇ ਜਾਰੀ ਕੀਤੇ। ਸੰਨ ਸਤਾਰਾਂ ਸੌ ਸੰਤਾਲੀ ਵਿੱਚ ਮਾਤਾ ਸੁੰਦਰ ਕੌਰ ਜੀ ਜੋਤੀ ਜੋਤ ਸਮਾ ਗਏ। ਉਹਨਾਂ ਦਾ ਸੰਸਕਾਰ ਵੀ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਅਤੇ ਮਾਤਾ ਸਾਹਿਬ ਕੌਰ ਜੀ ਦੇ ਸਥਾਨ ਜਮਨਾ ਨਦੀ ਕਿਨਾਰੇ ਗੁਰਦੁਆਰਾ ਬਾਲਾ ਸਾਹਿਬ ਵਿਖੇ ਕੀਤਾ ਗਿਆ। ਇਸੇ ਕਾਰਨ ਕਰਕੇ ਸੰਗਤਾਂ ਇਸ ਸਥਾਨ ਨੂੰ ਤਰਵੈਣੀ ਵੀ ਦੇ ਨਾਲ ਨਾਲ ਯਾਦ ਕਰਦੀਆਂ ਹਨ। ਸੰਗਤ ਜੀ, ਇਹ ਜਾਣਕਾਰੀ ਬਹੁਤ ਜ਼ਰੂਰੀ ਸੀ। ਮਾਤਾ ਸਾਹਿਬ ਕੌਰ ਜੀ ਅਤੇ ਮਾਤਾ ਸੁੰਦਰ ਕੌਰ ਜੀ ਦੀਆਂ ਜਨਮ ਤਰੀਕਾਂ ਅਤੇ ਜੋਤੀ ਜੋਤ ਸਮਾਂ ਬਹੁਤ ਘੱਟ ਸੰਗਤ ਨੂੰ ਪਤਾ ਸੀਗਾ, ਅਤੇ ਇਸ ਕਰਕੇ ਆਪਾਂ ਜ਼ਰੂਰੀ ਸਮਝਿਆ ਵੀ ਜਾਣਕਾਰੀ ਸਾਂਝੀ ਕੀਤੀ ਜਾਵੇ, ਜੋ ਕਿ ਇਹ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਆ ਸਾਰੀ ਸੰਗਤ ਨੂੰ। ਜੇ ਸਾਡੇ ਬੱਚਿਆਂ ਨੂੰ ਕੋਈ ਪੁੱਛੇ ਜਾਂ ਸਾਨੂੰ ਪੁੱਛੇ, ਸਾਨੂੰ ਜੇ ਪਤਾ ਹੀ ਨਾ ਹੋਵੇ ਤਾਂ ਅਸੀਂ ਫਿਰ ਸਿੱਖ ਕਹਾਉਣ ਦੇ ਲਾਇਕ ਨਹੀਂ ਹੈਗੇ ਸੰਗਤ ਜੀ। ਇਸ ਕਰਕੇ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਆ। ਜਾਣਕਾਰੀ ਕਿੱਦਾਂ ਲੱਗੀ ਹੈ ਜ਼ਰੂਰ ਦੱਸਿਓ ਜੀ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਸੰਗਤ ਜੀ, ਗੁਰੂ ਚਰਨਾਂ 'ਚ ਆਪਾਂ ਹਾਜ਼ਰੀ ਲਵਾ ਲਈ, ਦਰਸ਼ਨ ਕਰ ਲਏ ਆ ਤੇ ਹੁਣ ਆਪਾਂ ਚੱਲਦੇ ਆਂ ਜੀ ਅਗਲੇ ਸਫ਼ਰ ਵੱਲ ਨੂੰ, ਜਾਣੀ ਕਿ ਭਜਾਉਂਦੇ ਆ ਘੋੜਾ ਥੋੜ੍ਹਾ ਜਿਹਾ ਦਿੱਲੀ ਦੀਆਂ ਸੜਕਾਂ ਤੇ, ਤੇ ਪਹੁੰਚਦੇ ਆ ਜੀ ਗੁਰਦੁਆਰਾ ਸਾਹਿਬ ਬੰਦਾ ਬਹਾਦਰ। ਤੇ ਉੱਥੇ ਗੁਰਦੁਆਰੇ ਪਹੁੰਚਦੇ ਆ ਤੇ ਉੱਥੇ ਦਾ ਇਤਿਹਾਸ ਵੀ ਤੁਹਾਡੇ ਨਾਲ ਸਾਂਝਾ ਕਰਦੇ ਆ, ਨਾਲੇ ਕਰਾਉਂਦੇ ਆ ਦਰਸ਼ਨ। ਘੋੜਾ ਆਪਾਂ ਇੱਧਰ ਖੜਾ ਕਰਤਾ ਸੀ, ਲੌਕ ਲਾਤਾ ਸੀ ਆ ਪੈਪ ਦੇ ਨਾਲ। ਤੇ ਚੱਲ ਵੇ ਘੋੜਿਆ, ਪਾ ਭੰਗੜਾ ਹੁਣ ਦਿੱਲੀ ਦੀਆਂ ਸੜਕਾਂ ਤੇ। ਲਓ ਜੀ, ਕਈ ਭੈਣ ਭਰਾ ਫੋਨ ਕਰਕੇ ਕਹਿੰਦੇ ਸੀ ਵੀ ਰੋਡ ਵੀ ਦੱਸ ਦਿਆ ਕਰ। ਬਾਈ ਰੋਡ ਆਪਣੇ ਇਹ ਗੁਰਦੁਆਰਾ ਬਾਲਾ ਸਾਹਿਬ ਤੋਂ ਚੌਦਾਂ ਕਿਲੋਮੀਟਰ ਆ ਗੁਰਦੁਆਰਾ ਬੰਦਾ ਸਿੰਘ ਬਹਾਦਰ, ਬਾਬਾ ਬੰਦਾ ਸਿੰਘ ਬਹਾਦਰ ਜੀ ਦਾ। ਤੇ ਆਪਣਾ ਜਿਹੜਾ ਤੁਸੀਂ ਕੱਲ੍ਹ ਦਰਸ਼ਨ ਕਰਕੇ ਹਟੇ ਆ ਗੁਰੂ ਘਰ ਦਮਦਮਾ ਸਾਹਿਬ ਦੇ, ਦਮਦਮਾ ਸਾਹਿਬ ਤੋਂ ਆ ਚਾਰ ਪੰਜ ਕਿਲੋਮੀਟਰ ਦੀ ਦੂਰੀ ਤੇ ਗੁਰਦੁਆਰਾ ਬਾਲਾ ਸਾਹਿਬ, ਤੇ ਬਾਲਾ ਸਾਹਿਬ ਤੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਗੁਰੂ ਘਰ ਆ ਚੌਦਾਂ ਕਿਲੋਮੀਟਰ। ਤੇ ਆਪਾਂ ਆ ਗਏ ਆ ਚਾਰ ਪੰਜ ਕਿਲੋਮੀਟਰ ਬਾਲਾ ਸਾਹਿਬ ਗੁਰਦੁਆਰੇ ਤੋਂ ਚੱਲ ਕੇ ਆ ਲਾਜਪਤ ਨਗਰ। ਆ ਜਿਹੜਾ ਤੁਹਾਨੂੰ ਲਾਲ ਜਿਹਾ ਦੀਦਾ ਆ ਪੁਲ ਆ, ਤੇ ਆ ਜਿਹੜਾ ਇੱਧਰ ਦੀਦੀ ਆ ਇਹ ਮੈਟਰੋ ਸਟੇਸ਼ਨ ਆ ਲਾਜਪਤ ਨਗਰ ਦਾ। ਤੇ ਆਪਣੀ ਬਾਟ ਰਹਿ ਗਏ ਦਸ ਕਿਲੋਮੀਟਰ। ਲਓ ਜੀ, ਪਹੁੰਚ ਗਏ ਆ ਜੀ ਆਪਾਂ ਕੁਤੁਬ ਮੀਨਾਰ। ਕੁਤੁਬ ਮੀਨਾਰ ਆ ਜੀ ਬਾਬਾ ਗੁਰਦੁਆਰਾ ਬਾਲਾ ਸਾਹਿਬ ਜੀ ਤੋਂ ਬਾਰਾਂ ਤੇਰਾਂ ਕਿਲੋਮੀਟਰ, ਤੇ ਇੱਥੋਂ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਰਹਿ ਗਿਆ ਆ ਤਿੰਨ ਕਿਲੋਮੀਟਰ। ਯਾਨੀ ਕਿ ਜੇ ਕੋਈ ਕੁਤੁਬ ਮੀਨਾਰ ਆਉਂਦਾ ਘੁੰਮਣ ਫਿਰਨ ਤਾਂ ਦੋਨੇ ਗੁਰੂ ਘਰਾਂ ਦੇ ਦਰਸ਼ਨ ਕਰ ਸਕਦਾ, ਤੇ ਜੇ ਕੋਈ ਗੁਰੂ ਘਰ ਦੇ ਦਰਸ਼ਨ ਕਰਨ ਆਉਂਦਾ ਆ ਤਾਂ ਕੁਤੁਬ ਮੀਨਾਰ ਵੀ ਆ ਕੇ ਝਾਕਾ ਵਾਕਾ ਦੇਖ ਸਕਦਾ ਇਹਦਾ। ਸੋਹਣੀ ਜਗ੍ਹਾ ਆ, ਉਹ ਸਾਹਮਣੇ ਤੁਹਾਨੂੰ ਕੁਤੁਬ ਮੀਨਾਰ ਦੀਦਾ ਹੀ ਆ ਨਾ ਜੀ, ਉਹ ਦੇ। ਤੇ ਇੱਧਰ ਐਂਟਰੀ ਗੇਟ ਆ ਇਹਦਾ, ਤੇ ਰੌਣਕਾਂ ਪੂਰੀਆਂ ਲੱਗੀਆਂ ਆ, ਤੇ ਫੋਰਨਰ ਜ਼ਿਆਦਾ ਆਇਆ ਉਦੋਂ ਵੈਸੇ ਕਾਫੀ ਆ, ਇੱਧਰ ਬਹੁਤ ਆ ਕਿਉਂਕਿ ਇੱਧਰ ਕੰਟੀਨ ਵਗੈਰਾ, ਖਾਣ ਪੀਣ ਦਾ ਸਮਾਨ, ਸਿਸਟਮ, ਪਾਰਕਿੰਗ ਪੁਰਕਿੰਗ ਵਗੈਰਾ ਆ। ਤੇ ਪਰ ਆਪਾਂ ਇਹਦਾ ਝਾਕਾ ਵਾਕਾ ਫੇਰ ਕਿਤੇ ਕਰਾਂਗੇ, ਕਿਉਂਕਿ ਆਪਾਂ ਨੂੰ ਕੋਈ ਸਪੈਸ਼ਲ ਤਾਂ ਆਉਣਾ ਨਹੀਂ ਪੈਣਾ ਇਹਦਾ ਝਾਕਾ ਵਾਕਾ ਕਰਨਾ, ਕਿਉਂਕਿ ਦਿੱਲੀ ਵੀ ਆਪਣਾ ਹੁਣ ਘਰੇ ਹੀ ਆ। ਆਪਣਾ ਸਮਾਂ ਪੰਜਾਬ 'ਚ ਘੱਟ ਤੇ ਦਿੱਲੀ ਜ਼ਿਆਦਾ ਬੀਤਦਾ ਆ, ਤੇ ਬਾਕੀ ਥੋੜ੍ਹਾ ਬਹੁਤਾ ਜਿਹੜਾ ਸਮਾਂ ਉਹ ਸਫ਼ਰਾਂ 'ਤੇ ਨਿਕਲਦਾ ਆ। ਤੇ ਸਫ਼ਰਾਂ ਤੋਂ ਜਦੋਂ ਆਪਾਂ ਵਾਪਸੀ ਆਈਏ ਤਾਂ ਆਪਣਾ ਦਿੱਲੀ ਆਉਣਾ ਹੁੰਦਾ ਹੀ ਆ, ਕਿਉਂਕਿ ਆਪਾਂ ਵਜਨ ਘਟਿਆ ਹੁੰਦਾ ਆ, ਦਿੱਲੀ ਆ ਕੇ ਮਾਂ ਦੀਆਂ ਹੱਥਾਂ ਨੇ ਰੋਟੀਆਂ ਨੇ ਆਪਣਾ ਵਜਨ ਪੂਰਾ ਕਰਨਾ ਹੁੰਦਾ ਆ। ਤੇ ਆ ਜਾਓ ਜੀ, ਆਪਾਂ ਚੱਲਦੇ ਹਾਂ ਹੁਣ ਗੁਰੂ ਘਰ ਦਰਸ਼ਨ ਕਰਨ। ਇਹਦਾ ਝਾਕਾ ਵਾਕਾ ਫੇਰ ਕਿਤੇ ਤੁਹਾਨੂੰ ਦਿਖਾ ਲਾਂਗੇ ਐਨ ਤਸੱਲੀ ਨਾਲ। ਤੇ ਆਪਾਂ ਜਾਣਾ ਇੱਧਰ ਨੂੰ, ਤੇ ਸਫ਼ਰ ਰਹਿ ਗਿਆ ਆਪਣਾ ਸਾਰਾ ਤਿੰਨ ਕਿਲੋਮੀਟਰ ਦਾ। ਪਹੁੰਚਦੇ ਹਾਂ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ। ਮੈਂ ਕਿਹਾ ਇੱਕ ਵਾਰੀ ਫੇਰ ਤੁਹਾਨੂੰ ਦਿਖਾਲ ਦਈਏ ਕੁਤੁਬ ਮੀਨਾਰ ਦਾ ਝਾਕਾ ਜਿਹਾ, ਤੇ ਨਾਲੇ ਥੋੜ੍ਹੀ ਜਿਹੀ ਗਲਤੀ ਹੋ ਗਈ ਸੀ ਆਪਣੇ ਕੋਲ ਦੱਸਣ ਵਿੱਚ। ਦੋ ਤਿੰਨ ਕਿਲੋਮੀਟਰ ਨਹੀਂ ਗੁਰੂ ਘਰ ਇੱਥੋਂ ਆਪਾਂ ਨੂੰ ਹੁਣੇ ਪਤਾ ਲੱਗਿਆ ਜਦੋਂ ਆਪਾਂ ਮੈਪ ਲਾਇਆ। ਤੇ ਇਹਦਾ ਰਕਬਾ ਬਹੁਤ ਆ ਇਹਦਾ ਕੁਤੁਬ ਮੀਨਾਰ ਦਾ, ਕਾਫੀ ਬਾਗਲਾ ਲੰਮਾ ਚੌੜਾ ਕੰਮ ਆ। ਆਹ ਦੇਖੋ ਇੱਧਰ ਨੂੰ ਇਹਦੇ ਕੰਧ ਦੇ ਨਾਲ ਨਾਲ ਹੀ ਆਪਾਂ ਆ ਰਹੇ ਸੀਗੇ, ਇੱਥੋਂ ਕੁ ਸੋਹਣਾ ਬਣਦਾ ਸੀਗਾ ਵਿਊ ਜਿਹਾ, ਤੇ ਮੈਂ ਕਿਹਾ ਚੱਲ ਸ਼ੂਟ ਕਰ ਲੈਂਦੇ ਆ, ਨਾਲੇ ਤੁਹਾਨੂੰ ਦੱਸ ਦਿੰਦੇ। ਇਹ ਗੁਰਦੁਆਰੇ ਦੇ ਬਿਲਕੁਲ ਨਾਲ ਹੀ ਆ ਸੋ ਗੁਰੂ ਘਰ। ਇੱਥੋਂ ਸਾਰਾ ਬਾਬਾ ਬੰਦਾ ਸਿੰਘ ਬਹਾਦਰ ਦਾ ਆਪਣੇ ਚਾਰ ਸੌ ਚਾਰ ਚਾਰ ਸੌ ਮੀਟਰ ਰਹਿ ਗਿਆ ਇੱਥੋਂ ਸਾਰਾ ਗੁਰੂ ਘਰ ਆਪਣਾ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ। ਚਾਰ ਸੌ ਮੀਟਰ ਦੀ ਆ ਦੂਰੀ ਸਾਰੀ, ਯਾਨੀ ਅੱਧੇ ਕਿਲੋਮੀਟਰ ਤੋਂ ਵੀ ਸੌ ਮੀਟਰ ਘੱਟ ਆ। ਤੇ ਘੋੜਾ ਆਪਾਂ ਉੱਧਰ ਖੜਾ ਕਰਤਾ ਸੀ, ਤੇ ਆ ਜਾਓ ਹੁਣ ਚੱਲਦੇ ਆ ਗੁਰੂ ਘਰ। ਯਾਨੀ ਕਿ ਜੇ ਕਿਤੇ ਕੁਤੁਬ ਮੀਨਾਰ ਦੇਖਣ ਆਉਂਦੇ ਤਾਂ ਗੁਰੂ ਘਰ ਦਰਸ਼ਨ ਕਰਨ ਜ਼ਰੂਰ ਜਾਇਆ ਕਰੋ।
ਪਹੁੰਚ ਗਏ ਆ ਜੀ ਆਪਾਂ ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦੀ ਮਿਹਰ ਸਦਕਾ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਜੀ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਤੇ ਸੰਗਤ ਜੀ ਇੱਥੇ ਆ ਕੇ ਜਾਣੀ ਕਿ ਨਾ ਪਿੰਡ ਵਾਲੀ ਫੀਲਿੰਗ ਆਉਂਦੀ ਆ, ਕਿਉਂਕਿ ਥੋੜ੍ਹੀ ਆਬਾਦੀ ਸੰਘਣੀ ਆ, ਪਰ ਪਿੰਡਾਂ ਵਾਲਾ ਮਾਹੌਲ ਹੈਗਾ ਆ ਥੋੜ੍ਹਾ ਥੋੜ੍ਹਾ। ਇਹ ਹੈਗਾ ਜੀ ਦਿੱਲੀ ਦੇ ਵਿੱਚ ਹੀ ਆ ਮਹਿਰੌਲੀ। ਆ ਜਾਓ ਜੀ, ਪਹਿਲਾਂ ਦਰਸ਼ਨ ਕਰਦੇ ਆ ਗੁਰੂ ਚਰਨਾਂ 'ਚ ਲਵਾਉਂਦੇ ਹਾਜ਼ਰੀ, ਨਾਲੇ ਤੁਹਾਨੂੰ ਵੀਡੀਓ ਜਰੀਏ ਕਰਾਉਂਦੇ ਆ ਜੀ, ਤੇ ਫਿਰ ਬਾਕੀ ਇਤਿਹਾਸ ਬਾਰੇ ਜਾਣਕਾਰੀ ਕਰਦੇ ਆ ਸਾਂਝੀ। ਬਹੁਤ ਗੱਲਾਂ ਜਿਹੜੀਆਂ ਆਪਾਂ ਨੂੰ ਨਹੀਂ ਪਤਾ ਸੀਗੀਆਂ ਵੀ ਇੱਥੇ ਆ ਕੇ ਪਤਾ ਲੱਗੀਆਂ, ਯਾਨੀ ਕਿ ਪੱਕੀ ਗੱਲ ਆ ਤੁਹਾਨੂੰ ਵੀ ਵੀਡੀਓ ਦੇਖ ਕੇ ਪਹਿਲੀ ਵਾਰੀ ਗੱਲਾਂ ਇਹ ਸ਼ਾਇਦ ਪਤਾ ਲੱਗਣਗੀਆਂ ਕੁਛ ਕੁ ਬੰਦਿਆਂ ਨੂੰ, ਬਾਕੀ ਤਾਂ ਬਹੁਤ ਬੰਦਿਆਂ ਨੂੰ ਇਤਿਹਾਸ ਬਾਰੇ ਜਾਣਕਾਰੀ ਆ, ਆਪਾਂ ਕਿਹੜੇ ਏਡੇ ਗਿਆਨੀ ਆ, ਆਪਾਂ ਨੂੰ ਪਰ ਹੁਣ ਹੋਈ ਆ ਤੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਆ ਜਾਓ ਜੀ, ਕਰਦੇ ਹਾਂ ਦਰਸ਼ਨ ਗੁਰੂ ਘਰ ਪਹਿਲਾਂ। ਇਹ ਜਾਂਦਾ ਜੀ ਦਰਬਾਰ ਸਾਹਿਬ ਨੂੰ, ਦਰਬਾਰ ਹਾਲ ਨੂੰ ਰਾਸਤਾ, ਪੌੜੀਆਂ ਚੜ੍ਹ ਕੇ ਉੱਪਰ। ਤੇ ਇੱਧਰ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਹੋਇਆ ਸੰਗਤ ਜੀ।
ਸਤਨਾਮ ਸ਼੍ਰੀ ਵਾਹਿਗੁਰੂ ਜੀ। ਸੰਗਤ ਜੀ, ਕਰੋ ਜੀ ਦਰਸ਼ਨ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਜੀ, ਸਿੱਖ ਕੌਮ ਦੇ ਜਰਨੈਲ, ਸ਼ਹੀਦ ਸਿੱਖ ਕੌਮ ਦੇ। ਸੰਗਤ ਜੀ, ਲਵਾਓ ਗੁਰੂ ਚਰਨਾਂ 'ਚ ਹਾਜ਼ਰੀ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ, ਤੰਦਰੁਸਤੀ ਤੇ ਖੁਸ਼ੀਆਂ ਬਖਸ਼ਣ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਗੁਰਦੁਆਰਾ ਜੀ ਇਹ ਦਿੱਲੀ ਦੇ ਵਿੱਚ ਆ। ਸਤਨਾਮ ਵਾਹਿਗੁਰੂ ਜੀ, ਵਾਹਿਗੁਰੂ। ਸੰਗਤ ਜੀ, ਇਹ ਆ ਜੀ ਸ਼ਹੀਦੀ ਗੇਟ। ਪਹਿਲਾਂ ਇਹਨੂੰ ਸ਼ਾਹੀ ਗੇਟ ਕਹਿੰਦੇ ਸੀਗੇ ਜੀ, ਤੇ ਹੁਣ ਸ਼ਹੀਦੀ ਗੇਟ ਕਿਹਾ ਜਾਂਦਾ। ਇਹ ਆ ਜੀ ਸ਼ਹੀਦੀ ਗੇਟ। ਇਸੇ ਹੀ ਗੇਟ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਸ਼ਹੀਦ ਕੀਤਾ ਸੀ ਜੀ ਜ਼ੁਲਮ ਜ਼ਾਲਮ ਸਰਕਾਰ ਮੁਗਲਾਂ ਵੱਲੋਂ। ਤੇ ਬਾਕੀ ਇਤਿਹਾਸ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆ। ਮੈਂ ਕਿਹਾ ਪਹਿਲਾਂ ਤੁਹਾਨੂੰ ਦਰਸ਼ਨ ਕਰਵਾ ਦਈਏ ਸਥਾਨਾਂ ਦੇ। ਸ਼ਹੀਦੀ ਅਸਥਾਨ ਬਾਬਾ ਬੰਦਾ ਸਿੰਘ ਬਹਾਦਰ ਜੀ, ਸੰਨ ਸਤਾਰਾਂ ਸੌ ਸੋਲਾਂ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਸੰਗਤ ਜੀ, ਕਰੋ ਜੀ ਦਰਸ਼ਨ। ਇਹ ਹੈ ਜੀ ਸ਼ਹੀਦੀ ਗੇਟ, ਉਹ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਸ਼ਹੀਦ ਕੀਤਾ ਗਿਆ ਸੀ ਜੀ। ਇਹ ਪੁਰਾਤਨ ਗੇਟ ਆ ਤੇ ਇਹਦੀਆਂ ਪੁਰਾਤਨ ਹੀ ਪੌੜੀਆਂ ਆ, ਜਿਨ੍ਹਾਂ ਨੂੰ ਰਸਤਾ ਇੱਧਰ ਦੀ ਆ ਜਾਓ, ਉਹ ਵੀ ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਇਹ ਗੁਰਦੁਆਰਾ ਜੀ ਹੈਗਾ ਪਿੰਡ 'ਚ ਆ ਇਹ ਮਹਿਰੋਲੀ, ਤੇ ਹੈਗਾ ਇਹ ਜਾਣੀ ਪਤਾ ਨਹੀਂ ਲੱਗਦਾ ਪਿੰਡ ਆ, ਉਹ ਤਾਂ ਫੀਲ ਹੁੰਦਾ ਹੋਵੇ, ਪਿੰਡ ਫੀਲਿੰਗ ਆਉਂਦੀ ਆ। ਤੇ ਆਪਣੇ ਇਹ ਇਹ ਆਪਣੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰ ਆਉਂਦਾ ਹੈ ਜੀ। ਸਤਨਾਮ ਸ਼੍ਰੀ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਨਾਮ ਸ਼੍ਰੀ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਜੀ, ਕਰੋ ਜੀ ਦਰਸ਼ਨ। ਸਤਨਾਮ ਸ਼੍ਰੀ ਵਾਹਿਗੁਰੂ ਜੀ, ਵਾਹਿਗੁਰੂ ਜੀ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੋ ਆਪ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਪਵਿੱਤਰ ਸਥਾਨ ਹੈ ਜੀ ਸ਼ਹੀਦੀ ਅਸਥਾਨ ਬਾਬਾ ਬੰਦਾ ਸਿੰਘ ਬਹਾਦਰ ਜੀ, ਮਹਿਰੋਲੀ, ਦਿੱਲੀ। ਸੰਗਤ ਜੀ, ਇਸ ਸਥਾਨ ਦਾ ਇਤਿਹਾਸ ਹੈ ਜੀ, ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜਨਮ ਸੋਲਾਂ ਅਕਤੂਬਰ ਸੋਲਾਂ ਸੌ ਸੱਤਰ ਕਿਲ੍ਹਾ ਤਛਲ, ਜ਼ਿਲ੍ਹਾ ਪੁੰਛ, ਜੰਮੂ ਕਸ਼ਮੀਰ ਵਿਖੇ ਪਿਤਾ ਰਾਮਦੇਵ ਜੀ ਦੇ ਗ੍ਰਹਿ ਵਿਖੇ ਹੋਇਆ। ਆਪ ਜੀ ਦੇ ਪਿਤਾ ਕਿਲ੍ਹਾ ਤਛਲ ਦੇ ਕਿਲ੍ਹੇਦਾਰ ਸਨ। ਇਹਨਾਂ ਦੇ ਬਚਪਨ ਦਾ ਨਾਮ ਲਛਮਣ ਦੇਵ ਸੀ। ਬਾਅਦ ਵਿੱਚ ਮਾਧੋ ਦਾਸ ਬੈਰਾਗੀ ਦੇ ਨਾਮ ਨਾਲ ਪ੍ਰਸਿੱਧ ਹੋਏ। ਸਤਾਰਾਂ ਸੌ ਅੱਠ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਸੋਂ ਅੰਮ੍ਰਿਤ ਪਾਨ ਤੋਂ ਬਾਅਦ ਇਹਨਾਂ ਦਾ ਨਾਮ ਗੁਰਬਖਸ਼ ਸਿੰਘ ਰੱਖਿਆ ਗਿਆ, ਪਰ ਇਹ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਮ ਨਾਲ ਜਾਣੇ ਜਾਣ ਲੱਗੇ। ਆਪ ਜੀ ਨੇ ਪੰਜਾਬ ਵਿੱਚ ਮੁਗਲ ਜ਼ਾਲਮਾਂ ਨੂੰ ਸਜ਼ਾਵਾਂ ਦਿੱਤੀਆਂ, ਖਾਲਸਾ ਰਾਜ ਦੀ ਨੀਂਹ ਰੱਖੀ ਅਤੇ ਗੁਰੂ ਨਾਨਕ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਸਿੱਕੇ ਜਾਰੀ ਕੀਤੇ। ਅੰਤ ਵਿੱਚ ਸਤਾਰਾਂ ਤਰੀਕ ਬਾਰ੍ਹਵਾਂ ਮਹੀਨਾ ਸਤਾਰਾਂ ਸੌ ਪੰਦਰਾਂ ਨੂੰ ਸੱਤ ਸੌ ਚਾਲੀ ਸਿੰਘਾਂ ਦੇ ਨਾਲ ਆਪ ਜੀ ਨੂੰ ਆਪ ਜੀ ਦੀ ਧਰਮ ਪਤਨੀ ਅਤੇ ਚਾਰ ਸਾਲ ਦੇ ਪੁੱਤਰ ਅਜੇ ਸਿੰਘ ਜੀ ਨੂੰ ਗ੍ਰਿਫਤਾਰ ਕਰਕੇ ਦਿੱਲੀ ਲਿਆਂਦਾ ਗਿਆ। ਨੌ ਜੂਨ ਸਤਾਰਾਂ ਸੌ ਸੋਲਾਂ ਆਪ ਜੀ ਦੇ ਚਾਲੀ ਸਾਥੀ ਜਰਨੈਲਾਂ ਚਾਰ ਸਾਲ ਦੇ ਪੁੱਤਰ ਅਜੇ ਸਿੰਘ ਨੂੰ ਬਾਬਾ ਜੀ ਦੇ ਸਾਹਮਣੇ ਸ਼ਹੀਦ ਕਰ ਦਿੱਤਾ ਗਿਆ। ਸੰਗਤ ਜੀ ਸੰਗਤ ਜੀ ਬਾਅਦ ਵਿੱਚ ਬਾਬਾ ਜੀ ਦਾ ਤਿੰਨ ਦਿਨਾਂ ਤੱਕ ਤੱਤੇ ਜਮੂਰਾਂ ਨਾਲ ਮਾਸ ਨੋਚਿਆ ਗਿਆ। ਤੇ ਸੰਗਤ ਜੀ, ਜੋ ਤੁਸੀਂ ਦਰਸ਼ਨ ਕਰ ਰਹੇ ਹੋ ਸ਼ਾਹੀ ਗੇਟ ਦੇ, ਇਸੇ ਸ਼ਾਹੀ ਗੇਟ ਵਿੱਚ ਹੀ ਬਾਬਾ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ ਸੀਗਾ। ਸੰਗਤ ਜੀ, ਇਹ ਆ ਜੀ ਸ਼ਹੀਦੀ ਅਸਥਾਨ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ। ਸੰਗਤ ਜੀ, ਜੇ ਕਿਤੇ ਦਿੱਲੀ ਆਓ ਤਾਂ ਜ਼ਰੂਰ ਦਰਸ਼ਨ ਕਰਨ ਜਾਓ। ਇਹ ਤੁਹਾਨੂੰ ਪਹਿਲਾਂ ਦੀ ਵੀਡੀਓ ਦੇਖ ਹੀ ਚੁੱਕੇ ਹਾਂ, ਤੁਹਾਨੂੰ ਦੱਸਿਆ ਕਿ ਇਹ ਸਥਾਨ ਕਿੱਥੇ ਕੁ ਪੈਂਦਾ ਆ, ਕਿਹੜੀ ਜਗ੍ਹਾ ਆ ਜੀ, ਸਾਰੀ ਜਾਣਕਾਰੀ ਤੁਹਾਨੂੰ ਦਿੱਤੀ ਆ। ਯਾਨੀ ਕਿ ਬੱਚਿਆਂ ਨਾਲ ਇੱਦਾਂ ਦੇ ਇਤਿਹਾਸਿਕ ਸਥਾਨਾਂ 'ਤੇ ਜ਼ਰੂਰ ਜਾਇਆ ਕਰੋ, ਜੋ ਕਿ ਆਪਾਂ ਨੂੰ ਆਪਣੇ ਇਤਿਹਾਸ ਬਾਰੇ ਜਾਣਕਾਰੀ ਪੂਰੀ ਹੋਵੇ। ਸਹੀ ਕਿਹਾ ਕਿਸੇ ਨੇ ਜੀ, ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ ਆ, ਉਹ ਕੌਮਾਂ ਦਾ ਨਾਮੋ ਨਿਸ਼ਾਨ ਮਿਟ ਜਾਂਦਾ ਆ। ਇਸ ਕਰਕੇ ਆਪਣੇ ਇਤਿਹਾਸ ਨਾਲ ਜੁੜੇ ਰਹੋ ਅਤੇ ਆਪਣੇ ਬੱਚਿਆਂ ਨੂੰ ਵੀ ਗਾਹਾਂ ਜੋੜੋ। ਸੰਗਤ ਜੀ, ਇਹ ਸੀ ਇਤਿਹਾਸ ਗੁਰਦੁਆਰਾ ਸ਼ਹੀਦੀ ਸਥਾਨ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ। ਸੰਗਤ ਜੀ, ਜਾਣਕਾਰੀ ਕਿੱਦਾਂ ਲੱਗੀ ਇਹ ਜ਼ਰੂਰ ਕਮੈਂਟਾਂ ਜ਼ਰੀਏ ਦੱਸਿਓ। ਬਾਕੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਸ਼ਨ ਕਰਕੇ ਗੁਰੂ ਚਰਨਾਂ 'ਚ ਹਾਜ਼ਰੀ ਲਵਾ ਕੇ ਤੇ ਮੁੜ ਕੇ ਚਾਲੇ ਪਾ ਲਏ ਆਪਾਂ ਘਰ ਵੱਲ ਨੂੰ। ਤੇ ਆਉਂਦੇ ਆਉਂਦੇ ਰੁਕ ਗਏ ਸੀਗੇ ਜਾਂਦੇ ਜਾਂਦੇ ਘਰ ਨੂੰ। ਕੁਤੁਬ ਮੀਨਾਰ ਸੋਹਣਾ ਹੀ ਬਹੁਤ ਲੱਗਦਾ ਆ, ਬੜੀ ਐਕਸਪਲੋਰ ਕਰਨ ਵਾਲੀ ਵਧੀਆ ਚੀਜ਼ ਲੱਗਦੀ ਆ ਆਪਾਂ ਨੂੰ। ਇਹ ਰੁਚੀ ਹੈਗੀ ਆ ਥੋੜੀ, ਜਿਹੜੀਆਂ ਪੁਰਾਣੀਆਂ ਜਿਹੀਆਂ ਚੀਜ਼ਾਂ ਹੁੰਦੀਆਂ ਆ, ਕਿਸੇ ਚੀਜ਼ ਨਾਲ ਵੀ ਰਿਲੇਟਡ ਹੋਣ ਹੋਣ ਪੁਰਾਣੀਆਂ, ਇਹਨੂੰ ਵੀ ਐਕਸਪਲੋਰ ਕੀਤਾ ਜਾਊਗਾ ਇੱਕ ਸਫ਼ਰ ਤੋਂ ਬਾਅਦ। ਪਹਿਲਾਂ ਇੱਕ ਸਫ਼ਰ ਕਰਨਾ ਲੰਬਾ, ਉਸ ਤੋਂ ਬਾਅਦ ਚ ਇਹਨੂੰ ਐਕਸਪਲੋਰ ਕਰਾਂਗੇ ਚੰਗੀ ਤਰ੍ਹਾਂ। ਹਾਂਜੀ ਜੀ, ਕਿੱਦਾਂ ਲੱਗੀ ਜੀ ਅੱਜ ਦੀ ਵੀਡੀਓ, ਇਹ ਜ਼ਰੂਰ ਦੱਸਿਓ ਕਮੈਂਟਾਂ 'ਚ। ਮਿਹਨਤ ਬਹੁਤ ਹੁੰਦੀ ਹੈ ਵੀਡੀਓ ਬਣਾਉਣ ਤੇ ਜੀ, ਕਮੈਂਟ ਕਮੈਂਟ ਕਰਕੇ ਮਾੜਾ ਦੱਸ ਦਿਆ ਕਰੋ, ਹੱਲਾਸ਼ੇਰੀ ਹੋ ਜਾਂਦੀ ਆ। ਤੇ ਅੱਜ ਸਫ਼ਰ ਜ਼ਿਆਦਾ ਸੀ, ਅੱਜ ਸਫ਼ਰ ਵੀ ਸੱਠ ਕਿਲੋਮੀਟਰ ਬਣ ਗਿਆ ਆਪਣਾ। ਸੱਠ ਕਿਲੋਮੀਟਰ ਦਿੱਲੀ 'ਚ ਬਹੁਤ ਹੋ ਜਾਂਦੇ, ਕਿਉਂਕਿ ਟ੍ਰੈਫਿਕ ਬਹੁਤ ਹੁੰਦਾ ਦਿੱਲੀ 'ਚ। ਤੇ ਆਪਾਂ ਹੁਣ ਕੱਲ੍ਹ ਨੂੰ ਸਫ਼ਰ ਕਰਾਂਗੇ ਆਪਾਂ ਬੰਗਲਾ ਸਾਹਿਬ ਤੇ ਗੁਰਦੁਆਰਾ ਰਕਾਬਗੰਜ, ਤੇ ਨਾਲੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਜਿਹੜੀ ਆਪਾਂ ਸ਼ੁਰੂ ਤੋਂ ਗੱਲ ਕਰਦੇ ਆਉਂਦੇ ਆ ਬਈ ਦਿੱਲੀ ਤੇ ਕੀ ਹੱਕ ਆ ਸਿੱਖਾਂ ਦਾ, ਤੇ ਕਿੰਨੀ ਜ਼ਮੀਨ 'ਚ ਦਿੱਲੀ ਬਣੀ ਓ ਆ, ਵਸੀ ਓ ਆ, ਤੇ ਕਿਹਨਾਂ ਦੀ ਜ਼ਮੀਨ ਸੀ ਇਹ, ਤੇ ਅੱਜ ਵੀ ਕਿਹਨਾਂ ਦੇ ਨਾਂ ਬੋਲਦੀ ਆ ਇਹ। ਇਹ ਗੱਲਬਾਤ ਸਾਰੀ ਆਪਾਂ ਕੱਲ੍ਹ ਦੀ ਵੀਡੀਓ 'ਚ ਕਰਾਂਗੇ। ਜੇ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਮੈਸੇਜ ਜ਼ਰੂਰ ਕਰਕੇ ਦੱਸ ਦਿਓ, ਤੇ ਬਾਕੀ ਮਿਹਨਤ ਆਪਾਂ ਜਾਰੀ ਰੱਖਾਂਗੇ, ਵੀਡੀਓ ਤੱਕ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਤੇ ਠੀਕ ਹੈ ਜੀ, ਮਿਲਦੇ ਹਾਂ ਜੀ ਫੇਰ ਕੱਲ੍ਹ ਨੂੰ ਸਵੇਰ ਨੂੰ। ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਕੋੜੇ ਵੱਲੋਂ ਸਤਿ ਸ਼੍ਰੀ ਅਕਾਲ।